ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਮ ਆਦਮੀ ਪਾਰਟੀ ਦੇ ਵਿੱਚ ਵੱਡਾ ਧਮਾਕਾ ਹੋ ਗਿਆ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਮੌਜੂਦਾ ਮੰਤਰੀਆਂ ਅਤੇ ਵਿਧਾਇਕਾਂ ਨੂੰ ਬੋਲਣ ਨਹੀਂ ਦਿੱਤਾ ਜਾਂਦਾ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਅਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਵੱਲੋਂ। ਇੱਕ ਪਾਸੇ ਅਰਵਿੰਦ ਕੇਜਰੀਵਾਲ ਨੇ ਪੰਜਾਬ ਦੇ ਮੌਜੂਦਾ ਵਿਧਾਇਕ ਅਤੇ ਮੰਤਰੀ ਆਪਣੇ ਵੱਲ ਕਰ ਲਏ ਨੇ, ਕਿਉਂਕਿ ਕੱਲ੍ਹ ਜਿਸ ਤਰ੍ਹਾਂ ਦੀ ਫਿਰ ਦੁਬਾਰਾ ਸੰਦੀਪ ਪਾਠਕ ਵੱਲੋਂ ਦਿੱਲੀ ਮੀਟਿੰਗ ਸੱਦੀ ਗਈ, ਪੰਜਾਬ ਦੇ ਕਈ ਵਿਧਾਇਕ ਉੱਥੇ ਸ਼ਾਮਲ ਹੋਏ, ਲੇਕਿਨ ਬੜੀ ਵੱਡੀ ਭਸੂੜੀ ਪੈ ਗਈ ਹੈ ਆਮ ਆਦਮੀ ਪਾਰਟੀ ਦੇ ਵਿੱਚ। ਆਮ ਆਦਮੀ ਪਾਰਟੀ ਦੇ ਇੱਕ ਨਹੀਂ, ਦੋ ਨਹੀਂ, ਲਗਭਗ ਸੱਠ ਤੋਂ ਜ਼ਿਆਦਾ ਵਿਧਾਇਕ ਜਿਹੜੇ ਨੇ ਬਾਗੀ ਹੋਣ ਜਾ ਰਹੇ ਨੇ। ਇੱਕ ਪਾਸੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੰਨ੍ਹੇਵਾਹ ਤਸ਼ੱਦਦ ਕੀਤੇ। ਤਸ਼ੱਦਦ ਕਿਵੇਂ ਕੀਤੇ ਗਏ ਕਿ ਜਿਹੜੇ ਵਿਧਾਇਕ ਬਣੇ ਸੀ, ਜਿਹੜੇ ਬਣੇ ਮੰਤਰੀ ਬਣੇ ਸੀ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ, ਸੂਬੇ ਦੇ ਮੁੱਖ ਮੰਤਰੀ ਨੇ ਉਹਨਾਂ ਸਾਰਿਆਂ ਦੀਆਂ ਪਾਵਰਾਂ ਜਾਂ ਕਹਿ ਸਕਦੇ ਹਾਂ ਸ਼ਕਤੀਆਂ ਖੋਹ ਕੇ ਆਪਣੇ ਖੀਸੇ, ਆਪਣੀ ਜੇਬ ਦੇ ਵਿੱਚ ਪਾ ਲਈਆਂ। ਨਾ ਤੇ ਕਿਸੇ ਮੰਤਰੀ ਨੂੰ ਕੁਸਕਣ ਦਿੱਤਾ ਗਿਆ, ਨਾ ਕਿਸੇ ਵਿਧਾਇਕ ਨੂੰ ਕੁਸਕਣ ਦਿੱਤਾ ਗਿਆ। ਨਿੱਜੀ ਤੌਰ ਤੇ ਇੱਕ ਅੱਧਾ ਵੀ ਫੈਸਲਾ ਨਹੀਂ ਲੈ ਸਕਦੇ ਸੀ। ਇਹ ਸੱਚ ਹੈ ਕਿ ਲਗਭਗ ਸੱਠ ਤੋਂ ਪਲੱਸ ਮੌਜੂਦਾ ਉਮੀਦਵਾਰ ਤਿੱਤਰ ਬਿੱਤਰ ਹੋ ਜਾਣਗੇ। ਆਪਾਂ ਕਹਿ ਦਿੰਦੇ ਹਾਂ ਕਿ ਰਵਨੀਤ ਬਿੱਟੂ ਬਚਕਾਨੇ ਬਿਆਨ ਦਿੰਦਾ ਹੈ, ਇੱਧਰ ਉੱਧਰ ਦੀਆਂ ਮਾਰਦਾ ਹੈ, ਜਾਂ ਸੁਨੀਲ ਜਾਖੜ ਬਾਰੇ ਕਹਿ ਦਿੱਤਾ ਜਾਂ ਹਰਜੀਤ ਗਰੇਵਾਲ ਕਹਿ ਦਿੱਤਾ, ਚਾਹੇ ਸ਼੍ਰੋਮਣੀ ਚਾਹੇ ਜਿਹੜੇ ਕਾਂਗਰਸ ਪਾਰਟੀ ਦੇ ਵਿਰੋਧੀ ਧਿਰ ਦੇ ਮਜ਼ਬੂਤ ਨੇਤਾ ਨੇ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ, ਚਰਨਜੀਤ ਸਿੰਘ ਚੰਨੀ, ਜਿਹੜੀਆਂ ਇਹਨੂੰ ਇਹਨਾਂ ਨੂੰ ਜਿਹੜੀਆਂ ਇਨਫੋਰਮੇਸ਼ਨਸ ਮਿਲੀਆਂ ਨੇ, ਖਾਸ ਕਰਕੇ ਜੇ ਗੱਲ ਕਰੀਏ ਇਹਨਾਂ ਵੱਡੇ ਆਗੂਆਂ ਦੀ, ਵੱਡੇ ਆਗੂ ਬਿਲਕੁਲ ਸੱਚ ਬੋਲਦੇ ਨਜ਼ਰ ਆ ਰਹੇ ਨੇ। ਇਸ ਉੱਤੇ ਪੱਕੀ ਮੋਹਰ ਲੱਗ ਚੁੱਕੀ ਹੈ। ਦੱਸਦੇ ਨੇ ਆ ਕਿ ਭਾਵੇਂ ਸੂਬੇ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਭਾਵੇਂ ਮੰਤਰੀ, ਉਹ ਰਹਿੰਦੇ ਢਾਈਆਂ ਸਾਲਾਂ ਦੇ ਵਿੱਚ ਸਾਰੀਆਂ ਸਹੂਲਤਾਂ ਦਾ ਨਿੱਘ ਮਾਣਨਾ ਚਾਹੁੰਦੇ ਨੇ, ਲੇਕਿਨ ਅੰਦਰ ਖਾਤੇ ਹਰ ਵਿਧਾਇਕ ਦੀ, ਹਰ ਮੰਤਰੀ ਦੀ ਆਪੋ ਆਪਣੇ ਪੱਧਰ ਤੇ ਭਾਰਤੀ ਜਨਤਾ ਪਾਰਟੀ ਕੌਂ ਅਤੇ ਕਾਂਗਰਸ ਪਾਰਟੀ ਦੇ ਨਾਲ ਸੈਟਿੰਗ ਹੋ ਚੁੱਕੀ ਹੈ। ਇੱਕ ਪਾਸੇ ਸੁਨੀਲ ਜਾਖੜ ਭਾਰਤੀ ਜਨਤਾ ਪਾਰਟੀ ਤੋਂ ਤੰਗ ਆ ਕੇ ਉਹਨਾਂ ਨੇ ਆਪਣਾ ਅਸਤੀਫਾ ਦੇ ਦਿੱਤਾ ਹੈ, ਦੂਸਰੇ ਪਾਸੇ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਆਮ ਆਦਮੀ ਪਾਰਟੀ ਦੇ ਜਿਹੜੇ ਮੰਤਰੀ ਨੇ, ਉਹ ਅੰਦਰ ਖਾਤੇ ਸੈਟਿੰਗ ਕਰ ਰਹੇ ਨੇ।
ਆਮ ਆਦਮੀ ਪਾਰਟੀ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਵੱਲ ਜਾਣਗੇ ਜਾਂ ਜਾਣਗੇ ਕਾਂਗਰਸ ਪਾਰਟੀ ਵੱਲ? ਇਸ ਦੇ ਬੜੇ ਵੱਡੇ ਜਿਹੜੇ ਨੇ ਹਵਾਲੇ ਆ ਗਏ ਨੇ। ਸੂਤਰ ਦੱਸਦੇ ਨੇ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕੁਰਸੀ ਤੋਂ ਲਾਹ ਦਿੱਤਾ ਜਾਵੇਗਾ। ਆਖਰਕਾਰ ਇਹ ਸੱਠ ਤੋਂ ਪਲੱਸ ਜਾਂ ਸੱਠ ਤੋਂ ਮਾਈਨਸ ਇਹ ਕਿੰਨੇ ਕੁ ਵਿਧਾਇਕ ਘੱਟ ਨੇ? ਇਸ ਦੇ ਰਵਨੀਤ ਬਿੱਟੂ ਨੇ ਵੀ ਕਿਹਾ ਹੈ, ਰਤਨ ਸਿੰਘ ਨੇ ਵੀ ਕਿਹਾ ਹੈ। ਆਖਰਕਾਰ ਇਹ ਮਾਜਰਾ ਕੀ ਹੈ? ਕਿਉਂਕਿ ਦੋ ਹਜ਼ਾਰ ਜਦੋਂ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ, ਇਹਨਾਂ ਨੂੰ ਬੜਾ ਚਾਅ ਸੀ ਆਪਣੇ ਹਲਕਿਆਂ ਦੇ ਕੰਮ ਕਰਾਉਣ ਦਾ, ਇਹਨਾਂ ਨੂੰ ਬੜਾ ਚਾਅ ਸੀ ਕਿ ਆਪਣੇ ਹਲਕਿਆਂ ਦੇ ਕੰਮ ਪਹਿਲ ਦੇ ਆਧਾਰ ਤੇ ਕਰਵਾਏ ਜਾਣ, ਲੇਕਿਨ ਇਹਨਾਂ ਦੇ ਹੱਥ ਬੰਨ੍ਹ ਦਿੱਤੇ, ਇਹਨਾਂ ਦੀ ਜਿਹੜੀਆਂ ਪਾਵਰਾਂ ਸੀ ਉਹ ਖੋਹ ਕੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ, ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਆਪਣੀ ਜੇਬ, ਆਪਣੇ ਖੀਸੇ ਵਿੱਚ ਪਾ ਲਈਆਂ। ਯਾਨੀ ਕਿ ਮੁੱਖ ਵਿਧਾਇਕ ਵਿਧਾਇਕਾਂ ਨੂੰ ਅਤੇ ਮੰਤਰੀਆਂ ਨੂੰ ਸਖਣਾ ਕਰ ਦਿੱਤਾ ਗਿਆ, ਸ਼ਕਤੀਹੀਣ ਕਰ ਦਿੱਤਾ ਗਿਆ। ਇਹ ਵਲਵਲੇ ਜਿਹੜੇ ਫੁੱਟ ਰਹੇ ਨੇ ਉਹਨਾਂ ਦੇ ਜਿਹੜੇ ਦਿਲਾਂ ਦੇ ਵਿੱਚ ਕਿ ਕਦੋਂ ਸਮਾਂ ਪੂਰਾ ਹੋਵੇ, ਅਸੀਂ ਛਾਲ ਮਾਰ ਕੇ ਦੂਜੀਆਂ ਪਾਰਟੀਆਂ ਵਿੱਚ ਜਾਏ। ਇੱਕ ਪਾਸੇ ਜਿਮਨੀ ਚੋਣਾਂ ਤੋਂ ਬਾਅਦ ਵੱਡਾ ਧਮਾਕਾ ਹੋਵੇਗਾ, ਨਵਾਂ ਪ੍ਰਧਾਨ ਬਣੇਗਾ, ਨਵਾਂ ਗ੍ਰਹਿ ਮੰਤਰਾਲਾ ਕਿਸ ਦੇ ਕੋਲ ਹੋਵੇਗਾ ਤੇ ਨਵਾਂ ਮੁੱਖ ਮੰਤਰੀ ਪੰਜਾਬ ਦਾ ਕੌਣ ਹੋਵੇਗਾ, ਇਹ ਵੀ ਚਰਨਜੀਤ ਸਿੰਘ ਚੰਨੀ ਜਾਂ ਬਿਕਰਮਜੀਤ ਸਿੰਘ ਮਜੀਠੀਆ ਵਰਗੇ ਜਿਹੜੀਆਂ ਗੱਲਾਂ ਕਰ ਰਹੇ ਨੇ। ਸੂਤਰਾਂ ਦੇ ਹਵਾਲੇ ਤੋਂ ਫਿਰ ਵੱਡੀ ਖਬਰ ਆ ਰਹੀ ਹੈ। ਇੱਕ ਲੋਕਨਾਥ ਨਾਮ ਦੇ ਚੈਨਲ, ਇੱਕ ਨਿੱਜੀ ਚੈਨਲ ਨੇ ਖੁਲਾਸਾ ਕਰਦਾ, ਕਹਿੰਦੇ ਨੇ ਕਿ ਜੇਕਰ ਸਾਡੇ ਤੋਂ ਕੋਈ ਡੈਫਰਾਮੈਂਟ ਵੀ ਕਰਨਾ ਚਾਹੁੰਦਾ ਹੈ ਤਾਂ ਡੈਫਰਾਮੈਂਟ ਵੀ ਕਰ ਸਕਦਾ ਹੈ, ਕਿਉਂਕਿ ਸਾਡੇ ਕੋਲ ਉਸ ਦੇ ਪੁਖਤਾ ਸਬੂਤ ਨੇ। ਸੱਠ ਪਲੱਸ ਆਮ ਆਦਮੀ ਪਾਰਟੀ ਦੇ ਮੰਤਰੀ ਅਤੇ ਵਿਧਾਇਕ ਅੰਦਰ ਖਾਤੇ ਦੂਜੇ ਦੂਜੀਆਂ ਪਾਰਟੀਆਂ ਦੇ ਵਿੱਚ ਜਾਣ ਦੀਆਂ ਤਿਆਰੀਆਂ ਕਰ ਰਹੇ ਨੇ। ਧੰਨਵਾਦ।